Welcome to Unique Choice channel. ਅਸੀਂ ਖੜੇ ਹਾਂ ਸਾਹਿਲ ਸੁਪਰ ਸਟੋਰ ਤੇ। ਇਹ ਸਟੋਰ ਹਰਿੰਦਰਾ ਨਗਰ, ਗਲੀ ਨੰਬਰ ਛੇ, ਆਪੋਜ਼ਿਟ ਥਾਣਾ ਸਦਰ, ਫਰੀਦਕੋਟ ਵਿਖੇ ਹੈ। ਤੁਸੀਂ ਇਸ ਸਟੋਰ ਤੇ ਵਿਜ਼ਿਟ ਕਰਕੇ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ, ਹਾਊਸਹੋਲਡ ਥਿੰਗਸ ਤੇ ਬੈੱਡ ਸ਼ੀਟਸ ਤੇ ਟਾਵਲ ਵਗੈਰਾ ਵੀ ਖਰੀਦ ਸਕਦੇ ਹੋ। ਆਨਲਾਈਨ ਅਸੀਂ ਸੂਟਾਂ ਦਾ ਕੰਮ ਕਰਦੇ ਹਾਂ ਤੇ ਪਰਸ ਵੀ ਅਸੀਂ ਆਨਲਾਈਨ ਹੀ ਮੰਗਵਾ ਕੇ ਦਿੰਨੇ ਹਾਂ। ਅਸੀਂ ਇੱਕ ਆਰਡਰ ਪਾਇਆ ਸੀ ਸੂਟ ਦਾ ਤੇ ਇਹ ਜਿਹੜਾ ਸੂਟ ਆਇਆ ਹੈ, ਅਸੀਂ ਹੁਣ ਤੁਹਾਨੂੰ ਇਹ ਸੂਟ ਵਿਖਾਉਣੇ। ਕੋਈ
ਇਹਦਾ ਤਾਂ ਕੋਈ ਨਹੀਂ ਫਟ ਗਿਆ?
ਹਾਂ, ਕੋਈ ਨਹੀਂ, ਕੋਈ ਨਹੀਂ, ਖੋਲ ਲਓ। ਆਹ ਕੀ ਸਾਈਜ਼ ਕਿਹੜਾ ਭੇਜਤਾ?
ਐਲ।
ਹੈ, ਆਪਣਾ ਤਾਂ ਸੂਟ ਡਬਲ ਐਕਸਲ ਸੀਗਾ ਸੂਟ ਦਾ ਸਾਈਜ਼, ਇਹਨਾਂ ਤਾਂ ਐਲ ਭੇਜਤਾ। ਸੂਟ ਇੰਨਾ ਸੋਹਣਾ ਹੈ। ਬਹੁਤ ਹੀ ਸੁੰਦਰ ਜਿਹਾ ਇਹ ਸੂਟ, ਸਾਰੀ ਨੈਕ ਦੇ ਉੱਪਰ ਐਮਬ੍ਰੋਇਡਰੀ ਹੈ। ਬੜਾ ਹੀ ਪਿਆਰਾ ਜਿਹਾ ਇਹ ਸੂਟ ਬਣਿਆ ਹੋਇਆ ਹੈ। ਇਹਦੀਆਂ ਬਾਜੂ ਦੇ ਉੱਪਰ ਵੀ ਐਮਬ੍ਰੋਇਡਰੀ ਹੈ, ਬਾਰਡਰ ਬਣਿਆ ਹੋਇਆ ਹੈ। ਇਹਦੇ ਵਿੱਚ ਨਾਲ ਲੇਸ ਲੱਗੀ ਹੋਈ ਹੈ, ਦੋ ਪੱਟੀਆਂ ਇਸ ਵਿੱਚ ਲੇਸ ਦੀਆਂ ਨੇ। ਬਹੁਤ ਹੀ ਸੁੰਦਰ ਰੈਡੀਮੇਡ ਸੂਟ ਹੈ। ਇਹਦੇ ਅੰਦਰਲੇ ਪਾਸੇ ਲਾਈਨਿੰਗ ਵੀ ਲੱਗੀ ਹੋਈ ਹੈ। ਲਾਈਨਿੰਗ ਹੈ ਜਿਹੜੀ, ਉਹ ਵੀ ਕਾਟਨ ਦੀ ਹੈ, ਚਾਕਾਂ ਤੱਕ ਲੱਗੀ ਹੋਈ ਹੈ। ਤੇ ਇਸ ਸੂਟ ਦੀ ਜਿਹੜੀ ਲੰਬਾਈ ਹੈ, ਉਹ ਅਸੀਂ ਤੁਹਾਨੂੰ ਹੁਣੇ ਮਾਪ ਕੇ ਦੱਸ ਦਿੰਨੇ ਆ ਕਿੰਨੀ ਹੈ। ਇਹ ਸੂਟ ਪੂਰਾ ਤਰਤਾਲੀ ਇੰਚ ਲੰਬਾ ਹੈ, ਐਲ ਸਾਈਜ਼ ਹੈ। ਇਹ ਟੂ ਪੀਸ ਸੈੱਟ ਹੈ। ਜੋ ਇਸ ਦੀ ਬਾਟਮ ਹੈ, ਉਹ ਵੀ ਬੜੀ ਸੁੰਦਰ ਬਣੀ ਹੋਈ ਹੈ। ਇਸ ਦੀ ਲੰਬਾਈ ਬੇਟਾ ਨਾਪਿਓ। ਬਾਟਮ ਦੀ ਲੰਬਾਈ ਹੈ ਜਿਹੜੀ, ਉਹ ਪੂਰੀ ਅਠੱਤੀ ਇੰਚ ਹੈ, ਪਰ ਬਾਟਮ ਨੂੰ ਲਾਈਨਿੰਗ ਨਹੀਂ ਲੱਗੀ ਹੋਈ। ਇਹ ਟੂ ਪੀਸ ਸੈੱਟ ਰੈਡੀਮੇਡ ਹੈ ਤੇ ਇਸ ਦੀ ਕੀਮਤ ਕੇਵਲ ਸਾਢੇ ਸੱਤ ਸੌ ਰੁਪਏ ਹੈ। ਬਹੁਤ ਸੁੰਦਰ ਜਿਹਾ ਇਹ ਸੂਟ। ਤੁਸੀਂ ਜਦੋਂ ਵੀ ਮੈਂ ਸਟੇਟਸ ਤੇ ਪਾਉਣੀ ਆ ਤਾਂ ਇਹ ਸੂਟ ਤੁਸੀਂ ਉੱਥੋਂ ਵੇਖ ਕੇ ਆਪਣੇ ਆਰਡਰ ਕਰ ਸਕਦੇ ਹੋ। ਹਰ ਸੂਟ ਦੀ ਜਿਹੜੀ ਕਾਸਟ ਹੈਗੀ ਹੈ, ਉਹ ਡਿਫਰੈਂਟ ਹੁੰਦੀ ਹੈ, ਪਰ ਸਾਡਾ ਇਹ ਵਾਲਾ ਸੂਟ ਹੈ ਜਿਹੜਾ, ਇਹ ਕੇਵਲ ਸਾਢੇ ਸੱਤ ਸੌ ਰੁਪਏ ਵਿੱਚ ਹੈ। ਤੁਸੀਂ ਇਹ ਸੂਟ ਖਰੀਦ ਸਕਦੇ ਹੋ, ਆ ਕੇ ਵਿਜ਼ਿਟ ਕਰਕੇ ਇਸ ਦਾ ਸਟੱਫ ਵੇਖ ਕੇ ਸੂਟ ਨੂੰ ਲੈ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। Thank you, have a nice day.